ਹੈਲੋ ਜੀ, ਜਨਮ ਅਸ਼ਟਮੀ ਦੀ ਬਹੁਤ ਸਾਰੀਆਂ ਮੁਬਾਰਕਾਂ। ਇਹ ਹੈ ਜੀ ਅੱਜ ਜਨਮ ਅਸ਼ਟਮੀ ਦਾ ਦਿਨ ਤੇ ਅਸੀਂ ਰਾਤ ਨੂੰ ਮਾਵਾਂ ਧੀਆਂ ਦੋ ਤਿੰਨੇ ਜਣੀਆਂ ਨਿਕਲੀਆਂ 11 ਵਜੇ ਘਰ ਤੋਂ। ਤੇ ਦੇਖੋ, ਮੌਸਮ ਵੀ ਕਿੰਨਾ ਸੋਹਣਾ ਹੋ ਰਿਹਾ ਸੀ, ਬਿਜਲੀ ਕੜਕ ਰਹੀ ਸੀ ਤੇ ਬੱਦਲ ਪੂਰਾ ਆ ਗਿਆ ਸੀ। ਉੱਧਰ ਮਾੜੀ ਦੇ ਵਿੱਚ ਵੀ ਸਮਈਏ ਲੱਗ ਰਹੇ ਸੀ ਤੇ ਮਾੜੀ ਦੇ ਵਿੱਚ ਵੀ ਰੌਣਕਾਂ ਸੀ ਜੀ। ਸਾਡੇ ਚਾਰੇ ਪਾਸੇ ਰੌਣਕਾਂ ਲੱਗ ਰਹੀਆਂ ਸੀ ਮੰਦਰਾਂ ਦੇ ਵਿੱਚ ਵੀ। ਤੇ ਆਪਾਂ ਆ ਗਏ ਇੱਧਰ ਦੀਦੀ ਦੇ ਘਰ, ਇਹਨਾਂ ਦੇ ਰੱਖੇ ਹੋਏ ਨੇ ਲੱਡੂ ਗੋਪਾਲ ਜੀ। ਤੇ ਅੱਜ ਲੱਡੂ ਗੋਪਾਲ ਜੀ ਦਾ ਦਿਨ ਹੈ, ਉਹਨਾਂ ਦਾ ਬਰਥਡੇ ਹੈ ਤੇ ਜਨਮ ਉਤਸਵ ਮਨਾਉਣਾ ਹੈ ਅਸੀਂ। 12 ਵਜੇ ਜਨਮ ਉਤਸਵ ਮਨੇਗਾ। ਤੇ ਇੰਨਾ ਆਪਾਂ ਸਾਰੇ ਜਣੇ ਦੀਦੀ ਕੋਲ ਬੈਠੇ ਸੀ ਤੇ ਭਜਨ ਸੁਣ ਰਹੇ ਸੀ ਇਸ ਟਾਈਮ। ਤੇ ਚਮਤਕਾਰ ਦੇਖਣ ਦਾ ਵੀ ਮੌਕਾ ਮਿਲਿਆ। ਬਚਪਨ ਤੋਂ ਜਦੋਂ ਆਪਾਂ ਕਾਨ੍ਹਾ ਜੀ ਦੇ ਜਨਮ ਦੀ ਕਹਾਣੀ ਸੁਣਦੇ ਹਾਂ, ਉਹਦੇ 'ਚ ਵੀ ਇੱਦਾਂ ਦਾ ਹੀ ਸੀ। ਜਿਸ ਦਿਨ ਕਾਨ੍ਹਾ ਜੀ ਦਾ ਜਨਮ ਹੋਣਾ ਸੀ, ਮੌਸਮ ਬਿਲਕੁਲ ਇੱਦਾਂ ਤੂਫਾਨੀ ਰਾਤ ਸੀ ਤੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ ਜਦੋਂ ਕਾਨ੍ਹਾ ਜੀ ਨੇ ਜਨਮ ਲਿਆ ਸੀ। ਅੱਜ ਉਹੀ ਕੁਝ ਸੀ।
ਹੋ ਗਏ 12 ਵਜ ਗਏ ਪੂਰੇ।
ਅੱਗੇ ਵਾਲੇ ਰਹਿਣ ਦਿਓ, ਪਿੱਛੇ ਪਿੱਛੇ ਵਾਲੇ ਕਰ ਦਿਓ। ਲਓ ਜੀ, ਰੌਣਕ ਪੂਰੀ ਲੱਗ ਗਈ ਸਾਡੇ ਘਰ ਦੇ ਵਿੱਚ ਤੇ ਬੱਚਿਆਂ ਨੇ ਬੈਲੂਨ ਫੋੜਨੇ ਸਟਾਰਟ ਕਰ ਦਿੱਤੇ ਤੇ ਕਾਨ੍ਹਾ ਜੀ ਦਾ ਜਨਮ ਹੋ ਗਿਆ। ਕਾਨ੍ਹਾ ਜੀ ਦਾ ਜਨਮ ਹੋਣ ਦਾ ਇੱਕ ਅਲੱਗ ਹੀ ਖੁਸ਼ੀ ਦਾ ਮਾਹੌਲ ਸੀ ਤੇ ਇਹ ਐਨਰਜੀ ਇੱਕ ਅਲੱਗ ਹੀ ਐਨਰਜੀ ਸੀ, ਜਿਹੜੀ ਮਨ ਨੂੰ ਇੰਨਾ ਜ਼ਿਆਦਾ ਖੁਸ਼ ਕਰ ਰਹੀ ਸੀ, ਜਿਵੇਂ ਪਤਾ ਨਹੀਂ ਕੀ ਮਿਲ ਗਿਆ ਸਾਨੂੰ। ਇਹ ਜੀ ਸ਼ਰਧਾ ਭਾਵ ਹੁੰਦੇ ਨੇ ਜੋ ਸਾਡੇ ਅੰਦਰ ਨੇ। ਤੇ ਸਭ ਤੋਂ ਪਹਿਲਾਂ ਕਾਨ੍ਹਾ ਜੀ ਦਾ ਇਸ਼ਨਾਨ ਕਰਵਾਇਆ ਗਿਆ। ਇਸ਼ਨਾਨ ਲਈ ਇਹ ਸੱਤ ਚੀਜ਼ਾਂ ਰੱਖੀਆਂ ਗਈਆਂ ਸੀ ਤੇ ਇਸ਼ਨਾਨ ਆਪਾਂ ਨੇ ਸਾਰਿਆਂ ਨੇ ਹੱਥ ਲਗਾ ਲਿਆ ਸੀ। ਜਿਸ ਟਾਈਮ ਇਸ਼ਨਾਨ ਹੋ ਰਿਹਾ ਸੀ ਸਾਡੇ ਕਾਨ੍ਹਾ ਜੀ ਦਾ, ਲੱਡੂ ਗੋਪਾਲ ਜੀ ਦਾ, ਇਹ ਬਾਲ ਰੂਪ ਨੇ ਕਾਨ੍ਹਾ ਜੀ ਦੇ। ਤੇ ਦੇਖੋ ਜੀ, ਹਰ ਕਿਸੇ ਦੀ ਸ਼ਰਧਾ ਹੈ, ਜਿਸ ਭਾਵ ਨਾਲ ਕੋਈ ਵੀ ਕਿਸੇ ਦੇਵੀ ਦੇਵਤੇ, ਗੁਰੂ ਮਹਾਰਾਜ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਪਾਂ ਦੇਵੀ ਦੇਵ ਪਰਮਾਤਮਾ ਦੀ ਭਗਤੀ ਨਾਲ ਜੁੜਦੇ ਹਾਂ ਤੇ ਉਹਦੇ 'ਤੇ ਅਟਲ ਵਿਸ਼ਵਾਸ ਹੁੰਦਾ ਹੈ ਜੀ। ਐਵੇਂ ਹੀ ਕਾਨ੍ਹਾ ਜੀ ਹੈ, ਜਿਹੜੇ ਦਿਲੋਂ ਕਰਦੇ ਨੇ ਤਾਂ ਉਹ ਪੂਰੇ ਦਿਲ ਤੋਂ ਹਰ ਪੂਜਾ ਪਾਠ, ਹਰ ਰੀਤੀ ਰਿਵਾਜ ਜੋ ਵੀ ਹੁੰਦੇ ਨੇ ਕਾਨ੍ਹਾ ਜੀ ਦੇ ਨਾਲ, ਉਹ ਕਰਦੇ ਨੇ, ਆਪਣੇ ਬੱਚੇ ਦੀ ਤਰ੍ਹਾਂ ਕੇਅਰ ਕਰਦੇ ਨੇ। ਦੇਖੋ ਜੀ, ਇਹ ਵੀ ਬਹੁਤ ਵੱਡੀ ਗੱਲ ਹੈ, ਬੱਚੇ ਦੀ ਤਰ੍ਹਾਂ ਕੇਅਰ ਕਰਨਾ ਤੇ ਟਾਈਮ ਸਿਰ ਖਿਲਾਣਾ, ਸਲਾਣਾ, ਸਾਰਾ ਕੁਝ ਇੱਕ ਤਰ੍ਹਾਂ ਘਰ ਦਾ ਮੈਂਬਰ ਹੀ ਹੋ ਜਾਂਦਾ ਹੈ ਜੀ। ਤੇ ਕਾਨ੍ਹਾ ਜੀ ਸਜ ਲਏ ਸੀ ਤੇ ਸਜ ਕੇ ਕਾਨ੍ਹਾ ਜੀ ਨੂੰ ਸਭ ਲੱਡੂ ਗੋਪਾਲ ਜਦੋਂ ਸਜ ਲਏ ਤੇ ਸਭ ਤੋਂ ਪਹਿਲਾਂ ਉਹਨੂੰ ਸ਼ੀਸ਼ੇ ਦੇ ਵਿੱਚ ਉਹਦਾ ਚਿਹਰਾ ਵਿਖਾਇਆ ਗਿਆ ਤੇ ਸਾਡੇ ਕਾਨਾ ਜੀ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ, ਇੰਨਾ ਜ਼ਿਆਦਾ ਸੋਹਣੇ ਲੱਗ ਰਹੇ ਸੀ, ਬਹੁਤ ਜ਼ਿਆਦਾ ਖਿੱਚ ਪਾ ਰਹੇ ਸੀ ਮਨ ਨੂੰ ਕਿ ਵੇਖੀ ਜਾਈਏ। ਤੇ ਦੇਖੋ ਜੀ, ਫਿਰ ਆਰਤੀ ਹੋਈ। ਇੱਕ ਦੇਖੋ ਜੀ, ਦੁਨੀਆ ਦੀ ਇੱਕ ਚੀਜ਼ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਕਾਲੇ ਰੰਗਾਂ ਨੂੰ ਵੇਖ ਕੇ ਹਰ ਕੋਈ ਕਹੇ ਕਾਲੇ ਰੰਗ ਦੀ ਹੈ, ਕਾਲੇ ਰੰਗ ਦਾ ਹੈ, ਥੋੜ੍ਹਾ ਈਰਖਾ ਜਿਹੀ ਕਰਦੇ ਨੇ ਰੰਗ ਨਾਲੋਂ। ਲੇਕਿਨ ਕਾਨਾ ਜੀ ਇੱਕ ਅਜਿਹੀ ਧਾਰਨਾ ਨੇ ਜਿਹਨੂੰ ਦੇਖ ਕੇ ਨਾ ਬੰਦਿਆਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਉਹ ਕਾਲੇ ਰੰਗ ਦੇ ਹੋ ਕੇ ਵੀ, ਸਾਂਵਲੇ ਰੰਗ ਦੇ ਹੋ ਕੇ ਵੀ ਪਰਮਾਤਮਾ ਨੇ ਸਾਂਵਲੇ ਰੰਗ ਦਾ ਅਵਤਾਰ ਲਿਆ ਤੇ ਦੁਨੀਆ ਪੂਜਦੀ ਹੈ ਉਹਨਾਂ ਨੂੰ। ਤੇ ਕਦੇ ਵੀ ਆਪਾਂ ਨੂੰ ਇਹਨਾਂ ਨਾਲ ਭੇਦਭਾਵ ਨਹੀਂ ਰੱਖਣਾ ਚਾਹੀਦਾ ਜਿਹੜੇ ਸਾਂਵਲੇ ਰੰਗ ਦੇ ਹੁੰਦੇ ਨੇ। ਸਭ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ ਪਰਮਾਤਮਾ ਨੇ ਵੀ ਧਰਤੀ 'ਤੇ ਜਨਮ ਲੈਣ ਲਈ ਸਾਂਵਲਾ ਰੰਗ ਹੀ ਚੁਣਿਆ ਸੀ। ਤੇ ਫਿਰ ਵਾਰੀ ਆਈ ਭੋਗ ਲਗਾਉਣ ਦੀ। ਅਸੀਂ ਸਾਰਿਆਂ ਨੇ ਆਰਤੀ ਵੀ ਕੀਤੀ ਤੇ ਦੀਦੀ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਮਠਿਆਈਆਂ, ਪਕਵਾਨ ਬਣਾਏ ਹੋਏ ਸੀ। ਵਾਰੀ ਵਾਰੀ ਸਾਰਿਆਂ ਨੇ ਪਕਵਾਨ, ਜੋ ਵੀ ਸਮਾਨ ਸੀ, ਸਭ ਦਾ ਭੋਗ ਲਗਾਇਆ ਕਾਨਾ ਜੀ ਨੂੰ। ਤੇ ਅਸੀਂ ਵੀ ਕਿਸਮਤ ਵਾਲੇ ਸਮਝਦੇ ਹਾਂ ਕਿ ਸਾਨੂੰ ਇਹ ਦੇਖਣ ਦਾ ਮੌਕਾ ਮਿਲਿਆ। ਪਿਛਲੀ ਵਾਰ ਇੱਦਾਂ ਦਾ ਹੋਇਆ ਨਾ, ਜੇ ਕਰਮਾਂ ਦੇ ਵਿੱਚ ਹੁੰਦਾ ਹੈ ਤਾਂ ਜ਼ਰੂਰ ਦੇਖਣ ਨੂੰ ਮਿਲਦਾ ਹੈ। ਪਿਛਲੀ ਵਾਰ ਸਾਨੂੰ ਨੀਂਦਰਾਂ ਨੇ ਅਜਿਹੇ ਘੇਰੇ ਪਾਏ, ਅਸੀਂ 2:30 ਵਜੇ ਉੱਠੇ। ਤੇ ਇਸ ਵਾਰ ਇਹ ਸੋਚਿਆ ਹੋਇਆ ਸੀ, ਇਸ ਵਾਰ ਸੌਣਾ ਨਹੀਂ, ਅਸੀਂ ਉਹ ਪਲ ਗਵਾਉਣੇ ਨਹੀਂ ਜਿਹੜੇ ਦੁਨੀਆ ਮੰਦਰਾਂ ਦੇ ਵਿੱਚ ਬੈਠ ਕੇ ਉਡੀਕ ਰਹੀ ਹੈ। ਸਾਡੇ ਦੇ ਘਰ ਦੇ ਕੋਲੇ ਹੈ, ਜੇ ਹਿੰਮਤ ਕਰਾਂਗੇ ਤਾਂ ਅੱਜ ਦੇਖਣਾ ਜ਼ਰੂਰ ਹੈ ਜਨਮ ਉਤਸਵ। ਤੇ ਇਹੀ ਇੱਛਾ ਲੈ ਕੇ ਅਸੀਂ, ਮੇਰੀ ਦੋਵੇਂ ਬੇਟੀਆਂ ਤੇ ਮੈਂ, ਆਪਾਂ 11 ਵਜੇ ਆ ਗਏ ਸੀ ਇੱਥੇ। ਤੇ ਆਪਾਂ ਨੇ ਸਾਰਾ ਪ੍ਰੋਗਰਾਮ ਦੇਖਿਆ। ਕਾਨਾ ਜੀ ਨੂੰ ਹੁਣ ਮੰਨਤ ਨੇ ਝੂਲਾ ਦਿੱਤਾ ਤੇ ਫਿਰ ਆਈ ਪ੍ਰਸ਼ਾਦ ਦੀ ਵਾਰੀ। ਪ੍ਰਸ਼ਾਦ ਵੀ ਬਹੁਤ ਵਧੀਆ ਪ੍ਰਸ਼ਾਦ ਬਣਾਇਆ ਹੋਇਆ ਸੀ ਤੇ ਮੱਖਣ ਮਿਸ਼ਰੀ ਦਾ ਪ੍ਰਸ਼ਾਦ ਨਾ ਮਿਲੇ ਤਾਂ ਭੋਗ ਪੂਰਾ ਹੀ ਨਹੀਂ ਹੁੰਦਾ। ਤੇ ਪ੍ਰਸ਼ਾਦ ਸਾਰਾ ਆਪਾਂ ਨੇ ਜਿਹੜਾ ਖਾਣਾ ਸੀ ਆਪਾਂ ਨੇ ਖਾ ਲਿਆ ਸੀ, ਬਾਕੀ ਆਪਾਂ ਨੇ ਪੋਲੀਥੀਨ ਦੇ ਵਿੱਚ ਪਾ ਲਿਆ ਸੀ, ਘਰ ਦੇ ਫੈਮਿਲੀ ਮੈਂਬਰ ਨੂੰ ਵੀ ਦੇਵਾਂਗੇ ਜਿਹੜੇ ਘਰ ਪਿੱਛੇ ਨੇ। ਤੇ ਭੋਗ ਭਾਗ ਆਪਾਂ ਨੇ ਲੈ ਲਿਆ ਸੀ ਤੇ ਪ੍ਰਸ਼ਾਦ ਜਿੰਨਾ ਵੀ ਸੀ ਨਾ, ਮੈਂ ਇਹ ਨਹੀਂ ਕਹਿ ਸਕਦੀ ਕਿ ਟੇਸਟੀ ਨਹੀਂ, ਟੇਸਟ ਤੋਂ ਵੀ ਉੱਪਰ ਸੀ। ਬਹੁਤ ਜ਼ਿਆਦਾ ਟੇਸਟੀ ਚੀਜ਼ ਬਣਾਈ ਸੀ। ਕਾਨਾ ਜੀ ਨੂੰ ਤਾਂ ਬਹੁਤ ਪਸੰਦ ਆਇਆ ਸੀ, ਸਾਨੂੰ ਵੀ ਬਹੁਤ ਟੇਸਟੀ ਲੱਗਿਆ। ਤੇ ਦੇਖੋ, ਅਜੇ ਵੀ ਨੀਂਦਾਂ ਨੂੰਦਾਂ ਕੋਈ ਨੇੜੇ ਨਹੀਂ ਸਾਡੇ, 12:30 ਹੋਣੇ ਵਾਲੇ ਨੇ ਇਸ ਟਾਈਮ। ਤੇ ਆਪਾਂ ਅਜੇ ਵੀ ਇੱਥੇ ਹੀ ਬੈਠੇ ਸੀ, ਦਿਲ ਹੀ ਨਹੀਂ ਕਰ ਰਿਹਾ ਸੀ ਘਰ ਜਾਣੇ ਨੂੰ। ਤੇ 12:45 ਦੇ ਵਿੱਚ ਟਾਈਮ ਆਪਾਂ ਨਿਕਲੇ ਇੱਧਰੋਂ ਤੇ ਬਾਰਿਸ਼ ਅਜੇ ਵੀ ਹੋ ਰਹੀ ਸੀ। ਮੱਟੋ ਡੱਬੋ ਵੇਟ ਕਰ ਰਹੀ ਸੀ ਸਾਡੀ ਬੈਠੀ, ਕਿਉਂਕਿ ਜਦੋਂ ਅਸੀਂ ਆਏ ਸੀ ਉਸ ਟਾਈਮ ਵੀ ਇਹ ਗੇਟ ਤੱਕ ਸਾਡੇ ਨਾਲ ਆਈ ਤੇ ਜਦੋਂ ਆਪਾਂ ਗਏ ਤਾਂ ਜਦ ਵੀ ਇਹ ਸਾਡੇ ਨਾਲ ਹੀ ਜਾ ਰਹੇ ਸੀ। ਦੀਦੀ ਹਰ ਵੀਰ ਜੀ ਪਿੱਛੇ ਖੜ੍ਹੇ ਦੇਖ ਰਹੇ ਸੀ, ਜਦੋਂ ਤੱਕ ਅਸੀਂ ਘਰ ਐਂਟਰ ਨਹੀਂ ਹੋਏ, ਉਹ ਪਿੱਛੇ ਖੜ੍ਹੇ ਦੇਖਦੇ ਰਹੇ। ਤੇ ਲੋਕ ਮੈਂ ਕਰਕੇ ਗਈ ਸੀ ਤਾਂ ਜੋ ਪਰੇਸ਼ਾਨ ਨਾ ਹੋਣ, ਅੰਦਰ ਵਾਲਿਆਂ ਨੂੰ ਉਠਾਉਣਾ ਪਵੇ। ਜੋਬਨ ਦੇ ਪਾਪਾ, ਉਹਨਾਂ ਨੂੰ ਉਠਾਉਣਾ ਨਹੀਂ ਸੀ ਅਸੀਂ, ਆਪਣੇ ਆਪ ਲੋਕ ਖੋਲ੍ਹਿਆ। ਦੇਖੋ, ਇਹ ਕਿੰਨੀ ਖੁਸ਼ ਹੋ ਰਹੇ ਨੇ ਕਿਉਂਕਿ ਇਹਨਾਂ ਦੀ ਪ੍ਰਸ਼ਾਦ ਦੀ ਖੁਸ਼ਬੂ ਆ ਰਹੀ ਸੀ। ਮੈਂ ਅੰਦਰ ਜਾ ਕੇ ਇਹਨਾਂ ਨੂੰ ਵੀ ਪ੍ਰਸ਼ਾਦ ਦਿੱਤਾ।
ਤੇ ਇਹ ਸੀ ਸਪੈਸ਼ਲ ਜਨਮ ਉਤਸਵ ਦਾ ਸਾਡਾ ਸਪੈਸ਼ਲ ਬਲੌਗ, ਤੇ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਤੇ ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਤੇ ਮੰਨਤ, ਬਾਣੀ ਤੇ ਸਾਰਿਆਂ ਵੱਲੋਂ ਹੈਪੀ ਜਨਮ ਅਸ਼ਟਮੀ ਤੇ ਬਾਏ ਬਾਏ।